ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸ- ਦੱਸਾਂਗੇ ਤੇਈ Breast ਦੀਆਂ ਕਾਟਾਂ। ਸਭ ਤੋਂ ਪਹਿਲਾਂ ਦੇਖੋ ਜੀ, ਆਪਾਂ ਤੀਰਾ ਰੱਖਿਆਗਾ ਪੌਣੇ ਸੱਤ ਇੰਚ, ਪੌਣੇ ਸੱਤ ਇੰਚ ਇੱਥੋਂ ਤੀਰਾ ਰੱਖਿਆ। ਦੇਖੋ ਜੀ, ਸਵਾ ਛੇ ਇੰਚ ਆਪਾਂ ਇੱਥੋਂ ਅੱਧਾ ਇੰਚ ਘਟਾਤਾ, ਆਪਾਂ ਮੋਢੇ ਦੇ ਬਿਲਕੁਲ ਬਰਾਬਰ ਅੱਧਾ ਇੰਚ ਘਟਾ ਕੇ ਅੱਧਾ ਇੰਚ ਦੀ ਕਾਟ ਪਾਈ ਆ। ਇਸ ਤੋਂ ਬਾਅਦ ਆਪਾਂ ਦੇਖੋ ਜੀ, ਮੋਢਾ ਰੱਖਣਾ ਹਰ ਇੱਕ ਸਾਈਜ਼ ਦੇ ਵਿੱਚ ਸਾਢੇ ਸੱਤ ਇੰਚ, ਅੱਧਾ ਇੰਚ ਦੀ ਕਾਟ ਪਾਈ ਆਪਾਂ ਤਿਰਛੀ ਕਾਟ। ਉਸ ਤੋਂ ਬਾਅਦ ਮੋਢਾ ਰਹਿ ਗਿਆ ਆਪਣਾ ਸੱਤ ਇੰਚ। ਹੁਣ ਆਪਾਂ ਜੀ ਮੋਢੇ 'ਚ ਕਾਟ ਪਾਉਣੀ ਹੈਗੀ। ਦੇਖੋ, ਫਰੰਟ ਵਾਲੀ ਕਾਟ ਪਾਈ ਆ ਆਪਾਂ ਇੱਕ ਇੰਚ ਤੇ ਤੇ ਬੈਕ ਵਾਲੀ ਪਾਈ ਆ ਦੋ ਇੰਚ ਤੇ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਰੱਖੀ ਆ ਜੀ ਸਾਈਡ ਸਿਲਾਈ। ਦੇਖੋ, ਸਾਈਡ ਸਿਲਾਈ ਰੱਖੀ ਆ ਆਪਾਂ ਤੇਈ ਇੰਚ, ਤੇਈ ਇੰਚ ਤੇ ਰੱਖੀ ਆਪਾਂ ਸਾਈਡ ਸਿਲਾਈ ਤੇ ਕਮਰ ਦਾ ਨਿਸ਼ਾਨ ਲਾਇਆ ਆਪਾਂ ਸਾਢੇ ਚੌਦਾਂ ਇੰਚ ਤੇ ਤੇ ਢਾਈ ਇੰਚ ਦੇਖੋ ਜੀ ਆਪਾਂ ਕੀਤਾ ਨੀਚੇ ਨੂੰ ਡਾਊਨ Breast ਕੋਲੋਂ ਗੋਲਾਈ ਦੇਣ ਦੇ ਲਈ, ਠੀਕ ਆ ਜੀ। Breast ਹੈਗੀ ਸੀ ਇਹਨਾਂ ਦੀ ਤੇਈ ਇੰਚ, ਸਾਢੇ ਗਿਆਰਾਂ ਇੰਚ ਤੇ ਆਪਾਂ ਇੱਥੇ Breast ਦਾ ਮਾਰਕ ਕੀਤਾ ਗਾ। ਹੁਣ ਆਪਾਂ ਜੀ ਪਲੇਟਸ ਪਲੇਟਸ ਆਪਾਂ ਨੀਚੇ ਨੂੰ ਡਾਊਨ ਕੀਤੀਆਂ ਨੇ ਬਾਰਾਂ ਇੰਚ ਤੇ ਸੱਤ ਇੰਚ ਰੱਖੀ ਆਪਾਂ ਪਲੇਟਾਂ ਦੀ ਲੈਂਥ ਤੇ ਪਲੇਟਾਂ ਦੀ ਚੌੜਾਈ ਰੱਖੀ ਹੈ ਜੀ ਆਪਾਂ ਸਾਢੇ ਤਿੰਨ ਇੰਚ। ਇਸ ਤੋਂ ਬਾਅਦ ਜੀ ਆਪਾਂ ਸਾਈਡ ਵਾਲੀਆਂ ਪਲੇਟਸ ਪਾਉਣੀਆਂ ਨੇ। ਆਪਾਂ ਆਹ ਵਾਲੇ ਪੁਆਇੰਟ ਤੇ ਇੰਚੀ ਟੇਪ ਰੱਖ ਕੇ ਆਹ ਵਾਲੇ ਪੁਆਇੰਟ ਨਾਲ ਇਸ ਤਰ੍ਹਾਂ ਮਿਲਾ ਦੇਣਾ, ਇਸ ਤਰ੍ਹਾਂ। ਇਸ ਤਰ੍ਹਾਂ ਮਿਲਾਉਣ ਤੋਂ ਬਾਅਦ ਢਾਈ ਇੰਚ ਦਾ ਆਪਾਂ ਇੱਥੇ ਫਰਕ ਪਾ ਦੇਣਾ ਤੇ ਉਸ ਤੋਂ ਬਾਅਦ ਆਹ ਵਾਲੇ ਪੁਆਇੰਟ ਨੂੰ ਆਪਾਂ ਆਹ ਵਾਲੇ ਪੁਆਇੰਟ ਨਾਲ ਮਿਲਾ ਦੇਣਾ ਜੀ ਇਸ ਤਰ੍ਹਾਂ। ਢਾਈ ਇੰਚ ਦਾ ਫਰਕ ਪਾ ਦੇਣਾ ਜੀ ਆਪਾਂ ਇੱਥੇ, ਠੀਕ ਹੈ ਜੀ। ਇਸ ਤਰ੍ਹਾਂ ਪੈ ਜਾਂਦੀਆਂ ਨੇ ਆਪਣੀਆਂ ਤੇਈ Breast ਦੀਆਂ ਕਾਟਾਂ। ਜੇ ਤੁਸੀਂ ਫੁੱਲ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਪਲੀਜ਼ ਨੀਚੇ ਦਿੱਤੇ ਗਏ ਲਿੰਕ ਤੇ ਕਲਿੱਕ ਕਰਕੇ ਦੇਖ ਸਕਦੇ ਹੋ। Please like, comment and subscribe. ਧੰਨਵਾਦ ਜੀ।